ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕਹਿ ਲਈਏ ਅਨਾਜ ਦੀ ਜਿਹੜੀ ਆਮਦ ਆਉਣੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਵਕ ਵਕ ਕਿਸਾਨਾਂ ਦੇ ਵੱਲੋਂ ਕਹਿ ਲਈਏ ਪਿੰਡਾਂ ਦੀਆਂ ਮੰਡੀਆਂ ਦੇ ਵਿੱਚ ਅਨਾਜ ਜਿਹੜਾ ਇਸ ਵੇਲੇ ਟਰਾਲੀਆਂ ਪਰ ਪਰ ਛੁੱਟਿਆ ਜਾ ਰਿਹਾ ਹੈ ਦੱਸਦੀ ਹੈ ਕਿ ਪੰਜਾਬ ਸਰਕਾਰ ਨੇ 28 ਮਾਰਚ ਤੋਂ ਮੰਡੀਕਰਨ ਦੇ ਵਿੱਚ ਕਾਫੀ ਪੁਖਤਾ ਜਿਹੜਾ ਸੁਧਾਰ ਉਹ ਕਰਨ ਦੇ ਆਦੇਸ਼ ਦਿੱਤੇ ਸੀ ਤੇ ਉਹ ਜਿਹੜੇ ਆਦੇਸ਼ ਦਿੱਤੇ ਸੀ ਉਹ ਜ਼ਮੀਨੀ ਪੱਧਰ ਤੇ ਕਿੰਨੇ ਕੁ ਲਾਗੂ ਹੋਏ ਨੇ ਫਿਲਹਾਲ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ ਕੀ ਨਾਮ ਹੈ ਸਰ ਤੁਹਾਡਾ ਜੀ ਖਾਂ ਜੀ ਹਾਂ صدیق ਜੀ ਸਭ ਤੋਂ ਪਹਿਲਾਂ ਤੇ ਇਹ ਦੱਸੋ ਮੰਡੀ ਦੇ ਵਿੱਚ ਕਣਕ ਲੈ ਕੇ ਆਏ ਹੋਏ ਹਾਂ ਹਾਂ ਜੀ ਹਾਂ ਜੀ ਕਣਕ ਲੈ ਕੇ ਆਏ ਤੇ ਆ ਕਿੰਨੀ ਕ ਕਣਕ ਲੈ ਕੇ ਆਏ ਤੁਸੀਂ ਇੱਥੇ ਕਣਕ ਦੇ ਹੈਗੇ ਦੋ ਟਰਾਲੀਆਂ ਜੀ ਦੋ ਟਰਾਲੀਆਂ ਹਾਂ ਜੀ ਤੇ ਆ ਕਿੰਨੇ ਕਿੰਨਾ ਸਾਮਾ ਹੋ ਗਿਆ ਤੁਹਾਨੂੰ ਇੱਥੇ ਅੱਜ ਚੌਥਾ ਦਿਨ ਹੈ ਜੀ ਚੌਥਾ ਦਿਨ ਹੈ ਹਾਂ ਜੀ ਤੁਲੀ ਨਹੀਂ ਹੈਗੀ ਜੀ ਨਹੀਂ ਇਹ ਤਾਂ ਕੱਲ ਨੂੰ ਆਉਂਦੇ ਨੇ ਤੇ ਮੋਇਸਚਰ ਜਿਹੜਾ ਸਰਕਾਰ ਨੇ 12 ਨਿਯਤ ਕੀਤਾ ਆ ਮੋਇਸਚਰ ਠੀਕ ਆ ਜੀ ਬਿਲਕੁਲ ਸੁੱਕੀ ਕਣਕ ਆ 12 ਆ ਗਿਆ ਮੋਇਸਚਰ ਹਾਂ ਜੀ ਹਾਂ ਜੀ ਤੇ ਫਿਰ ਆ ਚੱਕੀ ਕਿਉਂ ਨਹੀਂ ਜਾ ਰਹੀ ਤੁਲ ਕਿਉਂ ਨਹੀਂ ਰਹੀ ਹੈ ਪਤਾ ਨਹੀਂ ਨੂੰ ਸਰਕਾਰ ਦੀ ਕਮੀਆਂ ਨੇ ਜੀ ਸਰਕਾਰ ਦੇ ਕਹਿੰਦੇ ਸਾਨੂੰ ਕੀ ਸਾਨੂੰ ਤਾਂ ਕਹਿੰਦੇ ਕੋਈ ਨਾ ਹੱਥ ਨੇ ਕੱਲ ਨੂੰ ਕਰਾਂਗੇ ਹੱਥ ਨੇ ਟੜਕੇ ਕਰਾਂਗੇ ਆਹ ਗੋਲ ਕਹ ਕੇ ਗਾਓ ਜਾਂਦੇ ਨੇ ਹੂੰ ਤੇ ਕਿਵੇਂ ਦੇਖਦੇ ਹੋ ਫਿਰ ਕਾਰਗੁਜ਼ਾਰੀ ਨੂੰ ਵਾਰੀ ਵਾਰੀ ਵਧੀਆ ਨਹੀਂ ਜੀ ਹੈਗੀ ਜਿਹੜਾ ਉਰੇ ਬੰਦਾ ਬੈਠਦਾ ਉਹਨੂੰ ਪਾਣੀ ਧਾਣੀ ਨਹੀਂ ਮਿਲਦਾ ਫਿਰ ਉੱਪਰ ਦੀ ਹੋਰ ਕੀ ਤੇ ਆ ਗੱਲਬਾਤ ਕਰਾਂਗੇ ਹੋਰ ਵੀ ਲੋਕ ਮੌਜੂਦ ਨੇ ਭਾਈ ਜੀ ਕੀ ਨਾਮ ਹੈ ਗੁਲਦੀਪ ਸਿੰਘ ਆ ਜੀ ਹਾਂ ਗੁਲਦੀਪ ਜੀ ਜਿਵੇਂ ਕਿ ਸਦੀਕ ਸਾਹਿਬ ਕਹਿ ਰਹੇ ਨੇ ਕਿ ਮੰਡੀ ਦੇ ਵਿੱਚ ਜਿਹੜੇ ਪੁਖਤਾ ਇੰਤਜ਼ਾਮ ਨਹੀਂ ਹਨ ਤੇ ਕੀ ਕੀ ਘਾਟਾਂ ਲੱਗਦੀਆਂ ਨੇ ਵੀ ਇਹ ਹੋਣੀਆਂ ਚਾਹੀਦੀਆਂ ਸੀ ਪਰ ਇਹਦਾ ਪ੍ਰਬੰਧ ਨਹੀਂ ਕੀਤਾ ਗਿਆ। ਬਾਕੀ ਤਾਂ ਪਾਣੀ ਦੀ ਹੀ ਹੈ ਜਿਆਦਾਤਰ ਤਾਂ ਕੋਈ ਹੋਰ-ਉਰੇ ਨਾ ਬਾਥਰੂਮ ਹੋਰ ਸਿਰ ਦਾ ਕੁਝ ਨਹੀਂ ਇਦਾਂ ਦਾ ਹੈਗਾ। ਹੂੰ। ਬਾਕੀ ਇਹ ਜਿਵੇਂ ਹੁਣ ਮੌਕਚਰ ਦਾ ਮੌਸਮ ਦੇ ਖਰਾਬ ਆ ਥੋੜਾ ਜਿਹਾ ਮੌਕਚਰ ਇਹਨਾਂ ਨੂੰ ਸੂਟ ਦੇਣੀ ਚਾਹੀਦੀ ਆ 12 ਮੌਕਚਰ ਤਾਂ ਕਿਸੇ ਕਿਸੇ ਢੇਰੀ ਦਾ ਆ 5-5 6-6 ਦਿਨਾਂ ਬਾਅਦ ਆ ਰਹੇ ਆ ਮੌਕਚਰ। ਹੁਣ ਜਿਵੇਂ ਰਾਤ ਮੌਸਮ ਖਰਾਬ ਹੋ ਗਿਆ ਉਹਦੇ ਕਰਕੇ ਵੀ ਕੁਝ ਇਹਨਾਂ ਨੂੰ ਸੂਟ ਦੇਣੀ ਚਾਹੀਦੀ ਆ। ਹੂੰ। ਤੇ ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ ਦੇ ਵਿੱਚ ਆਏ ਅੱਜ ਚੌਥਾ ਦਿਨ ਹੈ ਚੌਥਾ ਦਿਨ ਹੈ ਮੌਇਸਚਰ ਪੂਰਾ ਹੋਇਆ ਨਹੀਂ ਹਲੇ ਜੋ 12 ਦਿੱਤਾ ਸੀ ਮੌਇਸਚਰ ਹੈ ਜੀ ਅਜੇ ਲਾਇਆ ਨਹੀਂ ਅਜੇ ਮਸ਼ੀਨ ਵਸੂਣ ਲੱਗ ਰਹੀ ਹੈ ਜੀ ਉਸ ਤੋਂ ਬਾਅਦ ਫੇਰ ਮੌਇਸਚਰ ਲਾਉਣਗੇ ਦੇਖਦੇ ਹਾਂ ਗੱਲ ਨੂੰ ਵੀ ਕਰਦੇ ਆ ਕੀ ਲੱਗਦਾ ਵੀ ਕਦੋਂ ਤੱਕ ਤੁਹਾਡੀ ਜਿਹੜੀ ਫਸਲ ਆ ਤਲ ਜੂਗੀ ਮੈਨੂੰ ਲੱਗਦਾ ਵੀ 2 ਦਿਨ ਮੈਨੂੰ ਅਜੇ ਹੋਰ ਲਾਉਣੇ ਪੈਣਗੇ ਫੇਰ ਕਿਤੇ ਤੁਲੂ ਜਾ ਕੇ ਖਾਰਗੁਜ਼ਾਰੀ ਤੋਂ ਖੁਸ਼ ਹੋ ਜਾਂ ਕਿਵੇਂ ਕੀ ਰਿਐਕਸ਼ਨ ਹੈ ਤੁਹਾਡਾ ਜਿਹੜਾ ਖਾਰਗੁਜ਼ਾਰੀ ਤੇ ਹੁਣ ਸਾਨੂੰ ਦੀਨਈਏ ਵਸਾ ਕੇ ਨਾ ਦੱਸਤੀ ਜੀ ਵੀ ਹੁਣ ਪੀਣ ਵਾਲੇ ਪਾਣੀ ਦੀ ਜਿਹੜੀ ਵੱਡੀ ਘਾਟ ਦੱਸੀ ਜਾ ਰਹੀ ਆ ਜੀ ਕੋਈ ਕੂਲਰ ਦਾ ਨਹੀਂ ਕੋਈ ਪੰਪ ਦਾ ਉਹ ਨਹੀਂ ਪੰਪ ਹੈਗਾ ਉਹ ਚੱਲ ਨਹੀਂ ਰਿਹਾ ਜਿਵੇਂ ਰੇ ਯਾਨੀ ਕਿ ਨੇੜੇ ਤੇ ਹੈ ਨਹੀਂ ਸਾਨੂੰ ਦੂਰੋਂ ਦੂਰੋਂ ਲੈ ਕੇ ਆਉਣਾ ਪੈਂਦਾ ਜਾਂ ਆਪਦਾ ਨਾਲ ਲੈ ਕੇ ਆਉਂਦੇ ਜਾਂ ਬੱਚਿਆਂ ਨੂੰ ਮਗਰ ਮਗਾਉਂਦੇ ਆ ਉਹ ਫੜਾ ਕੇ ਜਾਂਦੇ ਆ ਅੱਛਾ ਸਰਕਾਰ ਤਾਂ ਕਹਿੰਦੀ ਸੀ ਵੀ ਤਕਰੀਬਨ 1 ਮਹੀਨਾ ਪਹਿਲੇ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਕਰ ਦਿੱਤੇ ਜਾਣਗੇ ਪਰ ਗਰਾਊਂਡ ਲੈਵਲ ਤੇ ਕਿਵੇਂ ਦੇਖਦੇ ਜੀ ਗਰਾਊਂਡ ਲੈਵਲ ਸਾਡੇ ਪਿੰਡਸ ਤਾਂ ਹੈ ਨਹੀਂਗਾ ਜੀ ਕੋਈ ਹੋਰ ਕਿਤੇ ਸ਼ਹਿਰ 'ਚ ਹੋਵੇ ਆਪਾਂ ਕਹਿ ਨਹੀਂ ਸਕਦੇ ਆਪਣੇ ਪਿੰਡ ਹੈ ਨਹੀਂਗੇ ਹੂੰ ਪਰ ਕਿਤੇ ਨਾ ਕਿਤੇ ਕਿਸਾਨ ਨੇ ਜਿਹੜੇ ਉਹ ਨਾ ਖੁਸ਼ ਦਿਖਾਈ ਦੇ ਰਹੇ ਨੇ ਕਿਉਂਕਿ ਮੰਡੀਆਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਹੂਦਤ ਤੋਂ ਲੈ ਕੇ ਟਾਇਲਟ ਜਿਹੜੀ ਉਹ ਵੀ ਇੱਥੇ ਫਿਲਹਾਲ ਕੋਈ ਨਹੀਂ ਹੈ ਕਿ ਨਾ ਬਈ ਬਪੂ ਜੀ ਤੁਹਾਡਾ ਨਾ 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 ਕਰਦੇ ਹਾਂ ਅ ਕਿਵੇਂ ਦਾ ਪ੍ਰਬੰਧ ਦੇਖਦੇ ਹੋ ਹੁਣ ਮੰਡੀਆਂ ਦੇ ਵਿੱਚ ਸੌਖਾ ਜਾਂ ਪਹਿਲਾ ਵਰਗਾ ਹੀ ਕੰਮ ਚੱਲ ਰਿਹਾ ਜੀ ਨਹੀਂ ਬੋਤ ਦੇਖਾ ਮੋੜ ਮੋਟੀ ਸੱਲਾ ਹੋਣੀ ਉਹ ਕਰਕੇ ਡੱਕਾ ਤਾਂ ਆਉਂਦੀ ਆ ਕੋਈ ਮਾੜੀ ਮੋਟੀ ਕਹਿੰਦੇ ਦੀ ਬਸਾਫ ਕਰਦੇ ਯਾਰ ਪਾਣੀ ਦੀ ਬੜੀ ਗੱਲ ਤਾਂ ਹੂੰ ਪਾਣੀ ਦਾ ਪ੍ਰਬੰਧ ਨਹੀਂ ਹੈ ਨਹੀਂ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਬਸ ਸਾਫ ਕਰਦਾ ਲੋਕਾਂ ਦੇ ਕੈਮਰੇ ਲੱਗੇ ਹੋਣੇ ਨੇ ਤੜਕ ਰੋ ਆ ਗਿਆ ਅਗਲਾ ਜੁੱਤੀਆਂ ਮਾਦਾ ਸਾਡੇ ਘਰ ਕਰਨੇ ਮੋਟਾ ਤੋਂ ਸ਼ੁਰੂ ਆ ਤਾ ਛਾਣ ਹੀ ਲੈਂਦੇ ਨੇ ਬੰਦਾਂ ਨੂੰ ਹੋਰ ਕੈਮਰਾ ਦਾ ਜਵਾਨ ਉਹਨਾਂ ਦੇ ਉੱਪਰ ਤੇ ਫਿਰ ਕਿੱਥੇ ਜਾਣਾ ਪੈਂਦਾ ਲੇਬਰ ਹੈ ਜਿਹੜੀ ਉਹ ਫਿਲਹਾਲ ਲੇਬਰ ਤਾਂ ਦੇਖ ਰਿਹਾ ਕਿ ਮੰਡੀਆਂ ਦੇ ਵਿੱਚ ਸਾਰੀ ਪ੍ਰਵਾਸੀ ਲੇਵ ਹੈ ਲੇਬਰ ਹੈ ਪਰ ਉਹ ਕਿਤੇ ਨਾ ਕਿਤੇ ਕਿੱਥੇ ਜਾਂਦੇ ਨੇ ਫਿਰ ਦੂਰ ਜਾਂਦੇ ਨੇ ਕਿ ਜੁੱਤੀਆਂ ਖਾਂਦ ਨਾਲ ਬਜ਼ਾਰੇ ਖਤ ਲੋਕਾਂ ਦੇ ਖਤ ਇਹ 2 ਲੱਖ ਰੁਪਏ ਬਣਿਆ ਹੁਣ ਚੱਲ ਸਰੀ ਜਵਾ ਬਣਿਆ ਦਾ ਖਾਬ ਕਰ ਨੂੰ ਸ਼ਾਨੇ ਬੰਦੇ ਨੂੰ ਕੋਈ ਜਗ੍ਹਾ ਨਹੀਂ ਹੈ ਜੀ। ਹਨਾ ਦੋ ਚੀਜ਼ਾਂ ਜ਼ਰੂਰੀ ਨੇ ਗੈਲਾਟਰਾਂ ਤੇ ਆਪਾਂ ਪਾਣੀ ਪਾਣੀ ਦੀ ਟੈਂਕੀ ਇੱਕ। ਅੱਛਾ ਫਸਲ ਸਿੱਟੀ ਨੂੰ ਕਿੰਨਾ ਕ ਸਮਾਂ ਹੋ ਗਿਆ ਤੁਹਾਨੂੰ? ਮੈਨੂੰ ਅੱਜ ਚੌਥਾ ਦਿਨ ਹੈ। ਚੌਥਾ ਦਿਨ ਹੈ। ਅੱਜ ਮੈਂ ਜਿਆਦੀ ਤਲ ਜੂਗੀ। ਬਾਤ ਕਣੀਆ ਕਰਕੇ ਮਨ ਪੈਸੇ ਵੀ ਜਾਣ। ਲੈ ਅੱਜ ਮੇਰੀ ਸਰੀਰ ਤਲ ਜੂਗੀ। ਕਿਵੇਂ ਦੇਖਦੇ ਹੋ ਵੀ ਮੌਸਮ ਹੈ ਜਿਹੜਾ ਉਹ ਕਿਤੇ ਨਾ ਕਿਤੇ ਬੇਈਮਾਨ ਹੋ ਜਾਂਦਾ ਹੈ। ਮੌਸਮ ਬਰਸਾਤ ਆ ਜਾਂਦੀ ਹੈ। ਸਰਕਾਰ ਨੂੰ ਛੋਟ ਦੇਣੀ ਚਾਹੀਦੀ ਹੈ ਇਹਦੇ ਵਿੱਚ ਥੋੜੀ ਬਹੁਤ। ਇਹਦੇ ਨਹੀਂ ਚਾਹੀਦਾ ਭਰ ਕੇ ਆਪ ਦਾ ਬਿੱਲ ਇੱਥੇ ਲਾ ਦੇਣ ਨੂੰ। ਹੂੰ। ਹਾਂ ਪਰ ਕਈ ਕਿਸਾਨ ਨੇ ਜਿਹੜੇ ਫਿਰ ਨਜਾਇਜ਼ ਫਾਇਦਾ ਚੱਕਦੇ ਨੇ ਕਹਿ ਲਈ ਵੀ ਗਿੱਲੀਆਂ ਫਸਲیں ਵੜ ਲੈਂਦੇ ਨੇ ਉਹੋ ਜੀ ਡਰਦੇ ਡਰਦੇ ਵੜ ਲੈਂਦੇ ਨੇ ਡਰਦੇ ਤੇ ਫਿਰ ਇਹ ਕਹਿ ਸਕਦੇ ਆ ਵੀ ਕਿਸਾਨ ਵੀ ਜਿਹੜਾ ਬਰਾਬਰ ਦਾ ਜ਼ਿੰਮੇਦਾਰ ਹੈ ਇਹਦੇ ਵਿੱਚ ਹੈਗਾ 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 ਬਿਲਕੁਲ ਹੈਗਾ ਉਹ ਡਰਦੇ ਰਹੇ ਹੁਣ ਜਿਵੇਂ ਪੈਣ ਦੀ ਕਿਸੇ ਦੇ 25 ਕਿਲੋ ਕਣਕਾ ਕਿਸੇ ਕੋਲ 2 ਕਿਲੋ ਕਿਸੇ ਕੋਲ 4 ਕਿਲੋ ਨੇ ਜੇ ਗੜਾ ਗੋੜਾ ਕਾ ਕੜਾ ਹੋ ਗਿਆ ਮਰੇ ਜਾਵਾਂਗੇ ਕਰੇ ਵੀ ਖਾਣੀਆਂ ਉਹਨਾਂ ਦੇ ਲੈਣ ਵੀ ਕਰ ਰਹੇ ਨੇ ਤੇ ਬਰਸਾਤ ਜਿਵੇਂ ਹੁਣ ਰਾਤ ਥੋੜਾ ਮੌਸਮ ਖਰਾਬ ਹੋਇਆ ਸੀ ਤੇ ਕੀ ਲੱਗਦਾ ਸੀ ਮੰਡੀਆਂ ਦੇ ਵਿੱਚ ਪ੍ਰਬੰਧ ਹੈ ਪੂਕਤਾ ਇੰਤਜ਼ਾਮ ਹੈ ਨੇ ਪੰਦ ਪ੍ਰਬੰਧ ਹੈਗੇ ਹਰ ਤਿੰਨੇ ਕਰੇ ਹੋਏ ਨੇ ਸਾਰੇ ਪ੍ਰਬੰਧ ਨੇ ਠੀਕ ਹੈ ਹਾਂ ਪਰਪਾਲਾਂ ਸਾਰੀਆਂ ਕੋਈ ਹੈ ਨਹੀਂ ਪਰਪਾਲਾ ਹੈਗੀਆਂ ਨੇ ਫਿਰ ਜਿਵੇਂ ਕਿ ਕਿਸਾਨ ਕਹਿ ਰਹੇ ਨੇ ਵੀ ਮੌਸਮ ਥੋੜਾ ਖਰਾਬ ਹੋ ਜਾਂਦਾ ਸੱਲ ਆ ਜਾਂਦੀ ਹੈ ਪਰ ਮੌਸਮ ਦੇ ਵਿੱਚ ਥੋੜੀ-ਮੋਟੀ ਛੋਟ ਹੈ ਜਿਹੜੀ ਹੋਣੀ ਚਾਹੀਦੀ ਹੈ ਜੀ ਛੋਟ ਹੁਣ ਸਰਕਾਰ ਨੂੰ ਹੁਣ ਕਰਨਾ ਚਾਹੀਦਾ ਹੈ ਨਾ ਮਾੜਾ ਮਾੜਾ ਇਹਨਾਂ ਦਾ ਵੀ ਪੀ ਹੱਥ ਹੈ ਪੰਜਾਬ ਸਰਕਾਰ ਦੇ ਮਤਲਬ ਸੈਂਟਰ ਨੂੰ ਚਾਹੀਦਾ ਹੂੰ ਸੈਂਟਰ ਸਰਕਾਰ ਨੂੰ ਚਾਹੀਦਾ ਕਹਿੰਦਾ ਕਲਾ ਕੇ ਇੰਸਪੈਕਟਰ ਜਾਰੇ ਬੰਦੇ ਬਹੁਤ ਭਿਏ ਨੇ ਬਹੁਤ ਦੀਬਾ ਨੇ ਮਤਲਬ ਕੋਈ ਦਿੱਕਤ ਨਹੀਂ ਹੋਣ ਦਿੱਤੀ ਕੋਈ ਬਾੜਦੰਨ ਜੀ ਉਹਨਾਂ ਨੂੰ ਦਿੱਕਤ ਨਹੀਂ ਹੋਣੀ ਕੋਈ ਮਤਲਬ ਢੇਰੀ ਮੈਨੂੰ ਦਿੱਕਤ ਨਹੀਂ ਆਈ ਜਿਹੜਾ ਬੜਾ ਨਜਾਇਜ਼ ਮਾਲ ਗਿੱਲਾ ਉਹ ਤਾਂ ਹੁਣ ਆਪਾਂ ਵੀ ਬਦਲੇ ਸਾਫ਼ ਕਰਕੇ ਭਰਿਆ ਜਾਊਗਾ ਵਿਚ ਵਿੱਚ ਉਹਨਾਂ ਸੋਆ ਸੋਆ ਮਚਰਾ ਹੈ ਇੱਥੇ ਬੈਠੇ ਮੌਜੂਦ ਤੁਸੀਂ ਆਪ ਚੇਕ ਰਿਹਾ ਉਹਨਾਂ ਦੀ ਜਿਹੜੀ ਕੰਡੀਸ਼ਨਾਂ ਪੂਰੀਆਂ ਕਰਦੀ ਉਹ ਫਸਲ ਉਹੀ ਤਲੂਗੇ ਉਹੀ ਤਲੂਗੇ ਹਾਂ ਉਹੀ ਤਲੂਗਾ ਭਲਾ ਕਿ ਫੇਰ ਵੀ ਉਹ ਇੰਸਪੈਕਟਰ ਸਾਹਿਬ ਬੰਦੇ ਬਹੁਤ ਵਧੀਆ ਨੇ ਸਾਡੇ ਨਾਲ ਕੁਝ ਹੋਰ ਮੰਡੀ ਦੇ ਵਿੱਚ ਕਿਸਾਨ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਆ ਬਾਜੀ ਕੀ ਨਾਮ ਤੁਹਾਡੇ ਜੀ ਮੇਰਾ ਮੋਨਜੀਤ ਸਿੰਘ ਜੀ ਹਾਂ ਜਿਵੇਂ ਕਿ ਦੇਖਿਆ ਜਾ ਰਿਹਾ ਹੈ ਕਈ ਕਿਸਾਨ ਤੇ ਕਈ ਲੇਬਰ ਵਾਲਿਆਂ ਦਾ ਕਿਹਾ ਜਾ ਰਿਹਾ ਵੀ ਇੱਕ ਵਾਸ਼ਰੂਮ ਜਾਣ ਦੀ ਥੋੜੀ ਦਿੱਕਤ ਹੈ ਥੋੜੀ ਪਾਣੀ ਦੀ ਤੁਸੀਂ ਕਿਵੇਂ ਦੇਖਦੇ ਹੋ ਸਰ ਕੋਈ ਦਿੱਕਤ ਨਹੀਂ ਹੈਗੀ ਹੁਣ ਅਗਲਾ ਬਾਥਰੂਮ ਜਾ ਕੇ ਘਰੋਂ ਆਉਂਦੇ ਨੇ ਹੁਣ ਸਵੇਰ ਦੇ ਕਿਹੇ ਹੁਣ ਆਏ ਆ ਸੀ 5 ਵਜੇ ਆ ਕੇ ਬੈਠੇ ਆ ਤੇ ਹੁਣ ਕਿੰਨਾ ਕ ਬਾਥਰੂਮ ਕਿੱਥੇ ਜਾਣਾ ਆਪਾਂ ਤੇ ਜਾਣਾ ਤਾਂ ਜਗ੍ਹਾ ਬਣੀ ਹੈ ਨੇ ਉਹ ਸਾਹਮਣੇ ਬਣੀ ਹੈ ਨੇ ਦੇਖ ਲਓ ਜੀ ਦੇਖ ਪੀ ਸਕਦੇ ਨੇ ਤੇ ਜਾ ਵੀ ਸਕਦੇ ਨੇ ਕੋਈ ਏਡੀ ਗੱਲ ਨਹੀਂ ਬਾਕੀ ਪਾਣੀ ਦੀ ਦਿੱਕਤ ਤਾਂ ਪਾਣੀ ਅਲਾ ਘਰੋਂ ਲੈ ਕੇ ਆਉਣਾ ਸਾਰਾ ਹੀ ਆਪਦਾ ਬਾਕੀ ਆਪਾਂ ਇਹ ਵੀ ਨੇ ਵਾਟਰ ਕੂਲ ਕਿਉਂਕਿ ਆਪਣੇ ਜ਼ਿੰਮੇਵਾਰ ਨਹੀਂ ਪੀ ਕੇ ਰਾਜੀ ਪਾਣੀ ਇਹ ਪਾਣੀ ਉੱਪਰ ਲੈ ਖਰਾਬ ਹੋਏ ਪਏ ਨੇ ਆਲਾ ਆਪਦਾ ਘਰੋਂ ਲਿਆਉਂਦਾ ਆਪਦਾ ਪੀਂਦਾ ਲਿਆ ਕੇ ਕੋਈ ਇਹੋ ਜੀ ਗੱਲ ਨਹੀਂ ਦਿੱਕਤ ਕੋਈ ਨਹੀਂ ਹੈਗੀ ਵੀਰੇ ਅੱਛਾ ਮੌਇਸਚਰ ਨੂੰ ਲੈ ਕੇ ਕਈ ਕਿਸਾਨਾਂ ਦਾ ਕਹਿਣਾ ਵੀ ਸਰਕਾਰ ਨੂੰ ਥੋੜੀ ਬਹੁਤ ਜਿਹੜੀ ਛੋਟ ਦੇਣੀ ਚਾਹੀਦੀ ਹੈ ਜਿਵੇਂ ਕਿ ਮੌਸਮ ਦੇ ਵਿੱਚ ਸਿੱਲ ਆ ਜਾਂਦੀ ਹੈ ਤੇ ਉਹਨੂੰ ਕਿਵੇਂ ਦੇਖਦੇ ਹੋ ਸਰ ਸਿੱਲ ਦਾ ਤਾਂ ਇਦਾਂ ਜੇ ਹੁਣ ਆਪਾਂ ਦੋ ਦਿਨ ਨੂੰ ਖੜਾ ਲਾਂਗੇ ਕੋਈ ਫਰਕ ਨਹੀਂ ਪੈਂਦਾ ਕਿ ਹੁਣ ਆਪਾਂ ਨਰਮ ਵੱਢ ਕੇ ਲਿਆਵਾਂਗੇ ਇੰਨੇ ਵਾੜਤੀਆਂ ਨਹੀਂ ਬਰਹਾਵਾਂਗੇ ਮੰਦੀ ਉਹ ਕਸਾਨ ਵੀ ਜ਼ਿੰਮੇਵਾਰ ਆ ਬਰਾਬਰ ਬਿਲਕੁਲ ਜ਼ਿੰਮੇਵਾਰਾਂ ਜ਼ਿੰਮੇਵਾਰਾਂ ਇਹ ਦੋ ਦਿਨ ਆਪਾਂ ਹੁਣ 6 ਮਹੀਨੇ ਕਢਾ ਲਈ ਦੋ ਦਿਨ ਕਢਾ ਲਾਂ ਕੋਈ ਫਰਕ ਨਹੀਂ ਪੈਂਦਾ ਜੀ 6 ਮਹੀਨੇ ਵੀ ਆਪਾਂ ਪਾਲੀਏ ਫਸਲ ਪਰ ਕਿਤੇ ਨਾ ਕਿਤੇ ਕਿਸਾਨ ਕਹਿੰਦਾ ਵੀ ਗੜੇ ਮਾਰੀ ਤੋਂ ਡਰ ਲੱਗਦਾ ਨੁਕਸਾਨ ਵੀ ਹੁੰਦਾ ਦੇਖੋ ਸਰ ਜੇ ਪ੍ਰਮਾਤਮਾ ਨਾਲ ਲੈ ਕੇ ਜਾਣੀ ਤਾਂ ਘਰੋਂ ਵੀ ਲੈ ਜਾਣੀ ਹੂੰ ਉਧਰ ਤੇ ਆਪਣਾ ਕੀ ਬਸ ਚੱਲਦਾ ਕੋਈ ਨਹੀਂ ਚੱਲਦਾ ਜੀ ਇਹਦਾ ਕੰਮ ਸਾਰਾ ਇੱਥੋਂ ਵੀ ਲੈ ਕੇ ਜਾਣੀ ਇੱਥੋਂ ਵੀ ਲੈ ਜਾਓ ਘਰੋਂ ਵੀ ਲੈ ਜਾਓ ਤਾਂ ਲੈ ਕੇ ਜਾਣ ਤੇ ਕੁਝ ਹੋਰ ਕਿਸਾਨ ਮੌਜੂਦ ਨੇ ਗੱਲਬਾਤ ਕਰਦੇ ਆਂ ਬਾਈ ਜੀ ਕੀ ਨਾਮ ਹੈ ਜੀ ਸਿਮਰਜੀਤ ਸਿੰਘ ਜੀ ਸਿਮਰ ਜੀ ਪਿਛਲੇ ਸਾਲ ਜਿਹੜਾ ਕਈ ਕਿਸਾਨਾਂ ਦਾ ਕਹਿਣਾ ਸੀ ਬਾਰਦਾਨੇ ਦੀ ਬੜੀ ਪ੍ਰੋਬਲਮ ਆਈ ਸੀ ਤੇ ਹੁਣ ਬਾਰਦਾਨੇ ਦੀ ਕੋਈ ਘਾਟ ਤਾਂ ਨਹੀਂ ਹੈ ਜੀ ਅਜੇ ਤੱਕ ਤਾਂ ਕੋਈ ਹੈ ਨਹੀਂ ਹਮ ਅਜੇ ਤੱਕ ਤਾਂ ਕੋਈ ਨਹੀਂ ਬਸ ਠੀਕ ਹੈ ਚੱਲ ਰਿਹਾ ਹੈ ਕਿਵੇਂ ਦੇਖ ਰਹੇ ਹੋ ਸਰਕਾਰ ਦੇ ਜਿਹੜੇ ਪ੍ਰਬੰਧ ਕੀਤੇ ਹੋਏ ਸੀ ਸਹੀ ਲੱਗ ਰਹੇ ਨੇ ਤੁਹਾਨੂੰ ਤਕਰੀਬਨ ਅਜੇ ਮਤਲਬ ਕਣਕ ਦੇ ਹਿਸਾਬ ਨਾਲ ਜਿੰਨੀ ਕ ਕਣਕ ਆਇਆ ਉਹਨਾਂ ਦਾ ਪ੍ਰਬੰਧ ਬਹੁਤ ਠੀਕ ਚੱਲ ਰਿਹਾ ਜੇ ਹੁਣ ਮਤਲਬ ਜਦੋਂ ਕਣਕ ਯਾਦ ਆਊਗੀ 20 ਤਰੀਕ 21 ਤਰੀਕ ਦੇ ਵਿੱਚ ਫੇਰ ਤਾਂ ਥੋੜਾ ਜਿਹਾ ਰੁਕਣਾ ਵੀ ਪਊਗਾ ਹਾਂ ਵੀ 4 ਦਿਨ ਦਾ ਸੀਜ਼ਨ ਆ ਹਾਂ ਵੀ 4 ਦਿਨ ਦਾ ਸੀਜ਼ਨ ਆ ਉਹ ਤਾਂ ਜਰੂਰ ਫੇਰ ਬਾਰਿਸ਼ ਉਹਦੇ ਮਤਲਬ ਭਰਨਗੇ ਆਰਤੀ ਵੀ ਕਿੰਨੇ ਕ ਪਰਸੈਂਟ ਜਿਹੜੀ ਕਣਕ ਆ ਚੁੱਕੀ ਆ ਫਿਲਹਾਲ ਮੰਡੀ ਦੇ ਵਿੱਚ ਪਰਸੈਂਟੇਜ ਤਾਂ ਇਹ ਥੋੜੀ ਆ ਮਤਲਬ ਕੋਈ ਜ਼ਿਆਦਾ ਨਹੀਂ ਹਾਂ ਜ਼ਿਆਦਾ ਤਾਂ ਆ 19 ਆਪਣੇ 20 21 ਬਾਅਦ ਇੱਥੇ ਕੋਈ ਜ਼ਿਆਦਾ ਹੋਣੀ ਪੈਂਦੀ ਤੇ ਅਧਿਕਾਰੀ ਨੇ ਜਿਹੜੇ ਸਮੇਂ-ਸਮੇਂ ਸਰ ਤੇ ਆ ਕੇ ਚੈੱਕ ਕਰ ਰਹੇ ਨੇ ਜੀ ਕਣਕ ਨੂੰ ਹਾਂ ਜੀ ਆਈ ਜਾਂਦੇ ਮਾਰਦੇ ਉਹ ਨਹੀਂ ਲਾ ਕੇ ਜਾਂਦੇ ਹਾਂ ਜੀ ਬੋਲੀ ਲਾ ਕੇ ਜਾਂਦੇ ਨੇ ਆ ਕੇ ਜਿਹੜੀ ਮੌਇਸਚਰ ਆਉਂਦੀ ਉਹ ਹੀ ਲਾ ਕੇ ਜਾਂਦੇ ਨੇ ਵੀ ਇਹਰ ਭਰ ਦੋ ਦੂਜੀ ਅਗਲੀ ਵਾਰ ਛੱਡ ਜਾਂਦੇ ਨੇ ਜਿਹੜੀ ਮੌਇਸਚਰ ਨਹੀਂ ਆਇਆ ਅੱਛਾ ਪਿਛਲੀ ਵਾਰੀ ਜਦੋਂ ਦੇਖਿਆ ਗਿਆ ਸੀਗਾ ਕਈ ਵਾਰੀ ਮੌਇਸਚਰ ਮੀਟਰ ਦੇ ਵਿੱਚ ਕੰਪਲੇਂਟ ਬਹੁਤ ਆਈ ਸੀ ਵੀ ਮੌਇਸਚਰ ਮੀਟਰ ਕਿਤੇ ਨਾ ਕਿਤੇ ਖਰਾਬ ਨੇ ਤੇ ਇਸ ਵਾਰੀ ਇਦਾਂ ਦਾ ਕੋਈ ਦੇਖਣ ਨੂੰ ਮਿਲਿਆ ਕਿ ਕਿਉਂਕਿ ਮਾਰਕੀਟ ਕਮੇਟੀ ਵਾਲੇ ਵੀ ਆਉਂਦੇ ਨੇ ਉਹ ਵੀ ਚੈੱਕ ਕਰਦੇ ਨੇ ਆ ਕੇ ਹੂੰ ਉਹ ਆਪਣੇ ਮੀਟਰ ਵੀ ਲਗਾਉਣ ਨਾਲ ਸਾਰਾ ਕੋਈ ਮੌਕਦਰ ਮੀਟਰ ਲਗਾਉਣ ਨਾਲ ਉਹਨਾਂ ਨਾਲ ਚੈੱਕ ਕਰ ਦਿੰਦੇ ਨੇ ਉਹਨਾਂ ਨੂੰ ਕੁੱਲ ਮਿਲਾ ਕੇ ਸੰਤੁਸ਼ਟੋਂ ਸੰਤੁਸ਼ਟਾਈ ਤੋਂ ਬਿਲਕੁਲ ਸੰਤੁਸ਼ਟ ਹਾਂ ਤੇ ਹਾਂ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਦੇ ਵੱਲੋਂ ਜਿਹੜਾ ਰਲਮਾ ਮਿਲਮਾ ਹੁਗਾਰਾ ਮਿਲ ਰਿਹਾ ਆ ਕਈ ਕਿਸਾਨਾਂ ਦੇ ਇਹ આરોਪ ਵੀ ਨੇ ਕਿ ਪਾਣੀ ਦੀ ਜਿਹੜੀ ਉਹ ਘਾਟ ਹੈ ਫਿਲਹਾਲ ਕੁਝ ਕਿਸਾਨ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਘਰੋਂ ਵੀ ਅਸੀਂ ਕੈਂਪਰ ਭਰ ਕੇ ਜਿਹੜੇ ਇੱਥੇ ਰੱਖ ਦਿੱਤੇ ਨੇ ਪਰ ਕਈ ਜਿਹੜੇ ਲੇਬਰ ਵਾਲੇ ਨੇ ਉਹ ਇਥੋਂ ਪੀ ਲੈਂਦੇ ਨੇ ਤੇ ਕਈ ਜਿਹੜੇ ਕਰ ਜਾ ਕੇ ਪੀਂਦੇ ਨੇ ਰਲ ਮਿਲ ਮਾ ਜਿਹੜਾ ਉਹ ਹੰਗਾਰਾ ਜਿਹਾ ਦੇਖਣ ਨੂੰ ਮਿਲ ਰਿਹਾ ਫਿਰ ਹਾਲ ਜਿਹੜਾ ਸਰਕਾਰ ਪੱਖੀ ਗੱਲ ਜਿਹੜੀ ਆ ਉਹ ਜ਼ਿਆਦਾ ਦੇਖਣ ਨੂੰ ਮਿਲੀ ਹੈ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ